ਉਹ ਕਹਿੰਦਾ ਜੀ, ਕਹਿੰਦਾ ਪਹਿਲਾਂ ਫੋਰਡ ਸੀ ਜਾਨ ਮਿੱਤਰਾਂ ਦੀ।
ਆਹਾ।
ਉੱਥੇ ਫੋਰਡ ਸੀ ਜਾਨ ਮਿੱਤਰਾਂ ਦੀ, ਇੱਥੇ ਪੀਟਰ ਬੈਲਟ ਨਾਲ ਯਾਰੀ।
ਆਹਾ।
ਪੁੱਤ ਪੰਜਾਬੀਆਂ ਦੀ, ਵਿੱਚ ਪਰਦੇਸਾਂ ਸਰਦਾਰੀ।
ਕਿਆ ਬਾਤ ਹੈ।
ਪੁੱਤ ਪੰਜਾਬੀਆਂ ਦੀ, ਵਿੱਚ ਪਰਦੇਸਾਂ ਸਰਦਾਰੀ। ਕਹਿੰਦਾ ਮਲਾਈ ਵਰਗੀਆਂ ਸੜਕਾਂ ਤੇ ਵੱਢੀ ਜਾਂਦੇ ਵਾਟਾਂ ਨੇ, LA ਤੋਂ ਟੋਰਾਂਟੋ ਤਿੰਨ ਦਿਨ ਦੋ ਰਾਤਾਂ ਨੇ। ਕੁੰਡਾ ਖੋਲ੍ਹਦੀ ਆ ਫਿਰ ਹੱਸ ਕੇ ਕਰਮਾਂ ਵਾਲੀ, ਪੁੱਤ ਪੰਜਾਬੀਆਂ ਦੀ, ਵਿੱਚ ਅਮਰੀਕਾ ਸਰਦਾਰੀ।
ਵਾਹ।
ਪੁੱਤ ਪੰਜਾਬੀਆਂ। ਵੀਕਐਂਡ ਉੱਤੇ ਰਲ ਮਹਿਫਲਾਂ ਸਜਾਉਂਦੇ ਨੇ, ਮੇਲਿਆਂ 'ਚ ਜਾ ਕੇ ਨੱਚ ਗਿੱਧੇ ਭੰਗੜੇ ਵੀ ਪਾਉਂਦੇ ਨੇ, ਚਿੱਟਾ ਚਾਦਰਾ ਥੱਲੇ ਹੁੰਦੀ ਆ ਫਰਾਰੀ। ਪੁੱਤ ਪੰਜਾਬੀਆਂ ਦੀ, ਵਿੱਚ ਪਰਦੇਸਾਂ ਸਰਦਾਰੀ।
ਆਹਾ।
ਕੀ ਸੀ ਲਿਆਏ ਇਹਨੇ ਕਿੰਨੇ ਜੋਗੇ ਕਰਤੇ, ਪਿੰਡ ਕਲਾਹੇ ਦੇ ਹੁਣ ਨਿਊਯਾਰਕ 'ਚ ਚਰਚੇ।
ਆਹਾ।
ਲਾਈ ਸਿਕੰਦਰ ਨੇ ਵੀ ਇਹਦੇ ਨਾਲ ਪੱਕੀ ਆ ਯਾਰੀ, ਪੁੱਤ ਪੰਜਾਬੀਆਂ ਦੀ, ਵਿੱਚ ਅਮਰੀਕਾ ਸਰਦਾਰੀ, ਪੁੱਤ ਪੰਜਾਬੀਆਂ ਦੀ, ਵਿੱਚ ਪਰਦੇਸਾਂ ਸਰਦਾਰੀ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਹੀ ਬਾਤ ਹੈ। ਬਹੁਤ ਖੂਬ, ਬਹੁਤ ਖੂਬ ਬਾਈ, ਵਾਕਈ ਅਲਟੀਮੇਟ, ਅਲਟੀਮੇਟ।